ਔਰ ਉੱਥੇ ਹੀ ਸੰਤ ਬਾਬਾ ਅਵਤਾਰ ਸਿੰਘ ਜੀ ਵਿਸ਼ੇਸ਼ ਤੌਰ ਤੋਂ ਕਈ ਦਿਨਾਂ ਤੇ ਉੱਤੇ ਸਾਡੇ ਨਾਲ ਜੁੜ ਰਹੇ ਨੇ ਔਰ ਉੱਥੇ ਹੀ ਉਹਨਾਂ ਵੱਲੋਂ ਸੰਗਤਾਂ ਨੂੰ ਵੀ ਬੜਾ ਗੁਰਬਾਣੀ ਦੇ ਨਾਲ ਜੋੜਿਆ ਗਿਆ। ਉੱਥੇ ਹੀ ਸ਼ਰਧਾਂਜਲੀ ਦੇ ਫੁੱਲ ਹੈ ਜਿਹੜੇ ਉਹ ਵੀ ਦਿੱਤੇ ਗਏ। ਅੱਜ ਮਹਾਰਾਜ ਕਿਵੇਂ ਦੇਖ ਰਹੇ ਹੋ, ਸੰਗਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੀ ਆ, ਤੁਸੀਂ ਵੀ ਪਹੁੰਚੇ ਹੋ, ਕਈ ਦਿਨਾਂ ਤੋਂ ਤੁਸੀਂ ਦੇਖ ਰਹੇ ਵੀ ਤੁਸੀਂ ਵੀ ਇੱਥੇ ਮਹਾਰਾਜ ਦੇ ਜਿਹੜੇ ਸਥਾਨਾਂ ਉੱਤੇ ਜਾ ਕੇ ਬਾਣੀ ਦੇ ਨਾਲ, ਗੁਰਬਾਣੀ ਦੇ ਨਾਲ ਜੋੜਿਆ, ਔਰ ਅੱਜ ਦੀ ਸੰਗਤ ਨੂੰ ਦੇਖ ਕੇ ਕਿਵੇਂ ਲੱਗਦਾ?
ਦੇਖੋ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ ਦੇ ਮਹਾਵਾਕ ਅਨੁਸਾਰ ਜਿਸ ਬੰਦੇ ਨੇ ਆਪਣੇ ਆਪ ਨੂੰ ਗਵਾ ਲਿਆ, ਫਿਰ ਪਰਮੇਸ਼ਰ ਨੇ ਉਹਦੀ ਜੈ ਜੈਕਾਰ ਤਾਂ ਦੇਖੋ ਕਰਾਉਣੀ ਓ ਆ। ਜਿਸ ਬੰਦੇ ਨੇ ਦੇਖੋ ਪਹਿਲਾਂ ਜਿਹੜੀ ਫੌਜ ਦੀ ਨੌਕਰੀ, ਮੈਂ ਕੱਲ੍ਹ ਵੀ ਕਿਹਾ ਤਾ, ਜਿਹੜੀ ਫੌਜ ਦੀ ਨੌਕਰੀ ਬੜੀ ਇਹ ਸਖਤ ਨੌਕਰੀ ਹੁੰਦੀ ਆ। ਜਿਹੜਾ ਇਹਦਾ ਲਾਹਾ ਲੈ ਲੈਂਦਾ ਉਹ ਵਧੀਆ। ਹੁਣ ਜਿੰਨੇ ਵੀ ਸੰਤ ਹੋਏ ਆ ਬੜੇ ਬੜੇ ਸੰਤ, ਕਰਮ ਸਿੰਘ ਹੋਤੀ ਮਰਦਾਨ ਰੱਖੋ, ਜਿੱਥੋਂ ਸੰਪਰਦਾ ਚੱਲੀ, ਰਾੜਾ ਸਾਹਿਬ ਦੀ ਵੀ ਚੱਲੀ, ਹਰਖੋਵਾਲ ਦੀ ਵੀ ਚੱਲੀ। ਉਹਦੇ ਬਾਅਦ ਸੰਤ ਬਾਬਾ ਜਵਾਲਾ ਸਿੰਘ ਵੀ ਫੌਜ ਵਿੱਚ ਤੇ, ਸੰਤ ਮੱਘਰ ਸਿੰਘ ਫੌਜ ਵਿੱਚ ਤੇ, ਸੰਤ ਅਤਰ ਸਿੰਘ ਮਸਤੀ ਵਾਲਾ ਵੀ ਫੌਜ ਵਿੱਚ ਤੇ, ਬਾਬਾ ਸ਼ਾਦੀ ਸਿੰਘ ਜਿਹਨੇ ਹੈਡ ਦਰਬਾਰ ਆਬਾਦ ਕੀਤਾ ਉਹ ਵੀ ਫੌਜ ਵਿੱਚ ਤੇ। ਇਸ ਕਰਕੇ ਜਿਹੜੇ ਵੀ ਬੜੇ ਬੜੇ ਸੰਤ ਹੋਏ ਫੌਜ ਵਿੱਚੋਂ ਆਏ ਆ। ਬਾਬਾ ਅਮਰ ਸਿੰਘ ਫੌਜ ਵਿੱਚ ਤੇ। ਫੌਜ ਵਿੱਚ ਤਾਂ ਜਿਹੜੀ ਕਮਾਈ ਆ ਸੁੱਚੀ ਨੇਕ ਹੁੰਦੀ ਆ। ਦੂਸਰਾ ਜਿਹੜੀ ਰਾਤ ਨੂੰ ਡਿਊਟੀ ਹੁੰਦੀ ਹੈ, ਜੇ ਬੰਦੇ ਨੇ ਲਾਹਾ ਲੈਣਾ ਫਿਰ ਬੰਦਾ ਸਾਰੀ ਰਾਤ ਸਿਮਰਨ ਕਰੀ ਜਾਂਦਾ, ਨਾਲ ਡਿਊਟੀ ਵੀ ਹੁੰਦਾ, ਨਾਲ ਸਿਮਰਨ ਵੀ ਕਰਦਾ। ਇਸ ਕਰਕੇ ਫੌਜ ਦੇ ਵਿੱਚੋਂ ਆ ਕੇ ਫਿਰ ਦਾਸ ਦੇ ਪਿੰਡ ਦੇ ਹੀ ਤੇ ਬਾਬਾ ਅਮਰ ਸਿੰਘ ਜੀ, ਤੇ ਇਹਨਾਂ ਨੇ ਫਿਰ ਪੈਨਸ਼ਨ ਆ ਗਈ। ਉਹ ਦਾਸ ਛੋਟਾ ਬੱਚਾ ਤਾਂ ਸਾਡੇ ਤਕਰੀਬਨ 22-23 ਸਾਲ ਦਾ ਉਮਰ ਦਾ ਫਰਕ ਆ। ਤੇ ਫੌਜ ਵਿੱਚੋਂ ਆ ਕੇ ਇਹਨਾਂ ਨੇ ਪਿੰਡ ਦੇ ਗੁਰਦੁਆਰੇ 'ਚ ਬੜਾ ਸੁਧਾਰ ਕੀਤਾ, ਕਿ ਪਹਿਲਾਂ ਪਿੰਡ ਦੇ ਗੁਰਦੁਆਰੇ 'ਚ ਬਹੁਤੀ ਐਡੀ ਉਹ ਨਹੀਂ ਤੀ ਹੁੰਦੀ, ਤੇ ਬੜਾ ਆ ਕੇ ਇਹਦੇ ਫੌਜ ਵਿੱਚ ਵੀ ਇਹ ਗੁਰਦੁਆਰੇ ਵਿੱਚ ਸੇਵਾ ਕਰਦੇ, ਉੱਥੇ ਆ ਕੇ ਨੇ ਬੜਾ ਸੁਧਾਰ ਕੀਤਾ, ਬੱਚਿਆਂ ਨੂੰ ਸੰਥਿਆ ਦਿੱਤੀ, ਬੀਬੀਆਂ ਨੂੰ ਸੰਥਿਆ ਦਿੱਤੀ, ਤੇ ਬੜਿਆ ਗੁਰਦੁਆਰੇ ਨੂੰ ਬੜੀਆ ਢੰਗ ਦੇ ਨਾਲ ਸ਼ਿੰਗਾਰਿਆ। ਫਿਰ ਫੌਜ ਦੇ ਕੋਟੇ ਜਿਹਨਾਂ ਨੂੰ 5 ਕਿੱਲੇ ਚੌਂਤੇ ਔਰ ਭਲਿਆਣ ਦੇ ਵਿਚਾਲੇ ਮਿਲ ਗਏ। ਫਿਰ ਉਹਨਾਂ ਨੇ ਆਪਣੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਰਤ ਕਰੋ ਨਾਮ ਜਪੋ ਵੰਡ ਕੇ ਛਕੋ, ਆਪਣੀ ਕਿਰਤ ਸ਼ੁਰੂ ਕੀਤੀ। ਭਾਵੇਂ ਕਿ ਪੈਨਸ਼ਨ ਮਿਲਦੀ ਪਰ ਫਿਰ ਵੀ ਆਪਣੀ ਕਿਰਤ ਜਾਰੀ ਰੱਖੀ। ਤੇ ਉੱਥੇ ਹੀ ਫਿਰ ਸੰਤ ਕਰਤਾਰ ਸਿੰਘ ਭੈਰੋ ਮਾਜਰੇ ਵਾਲੇ, ਜਿਹੜੇ ਕਿ ਮੁਖੀ ਤੇ ਸੰਸਥਾ ਦੇ, ਜਿਨ੍ਹਾਂ ਨੇ ਭੈਰੋ ਮਾਜਰਾ ਸ਼ੁਰੂ ਕਰਿਆ ਕਾਰਜ, ਤੇ ਉਹ ਆਉਂਦੇ ਜਾਂਦੇ ਇਹਨਾਂ ਕੋਲ ਫਿਰ ਰੁਕਣ ਲੱਗ ਗਏ। ਇਹਨਾਂ ਨਾਲ ਮਿਲਾਪ ਹੋ ਗਿਆ। ਮਿਲਾਪ ਹੋਣ ਦੇ ਨਾਲ ਫਿਰ ਉਹਨਾਂ ਨੇ ਆਪਣੀ ਕਸਵੱਟੀ 'ਤੇ ਦੇਖਿਆ ਵੀ ਇਹ ਬੰਦੇ ਆ ਜਿਹੜੇ ਇਹ ਸਾਡੇ ਅੱਗੇ ਭਵਿੱਖ ਵਿੱਚ ਕੰਮ ਆਉਣ ਵਾਲੇ ਆ। ਫਿਰ ਇਹਨਾਂ ਨੂੰ ਨਾਲ ਲਿਜਾਣ ਲੱਗ ਗਏ, ਇਹਨਾਂ ਨੂੰ ਭਾਰ ਸੌਂਪਣ ਲੱਗ ਗਏ। ਹੌਲੀ ਹੌਲੀ ਕਰਦੇ ਕਰਦੇ ਬਾਬਾ ਸਰਦੂਲ ਸੰਤ ਕਰਤਾਰ ਸਿੰਘ ਚੜ੍ਹਾਈ ਕਰ ਗਏ। ਬਾਬਾ ਸਰਦੂਲ ਸਿੰਘ ਨੂੰ ਜ਼ਿੰਮੇਵਾਰੀ ਥਾਪੀ ਗਈ। ਬਾਬਾ ਸਰਦੂਲ ਸਿੰਘ ਤੋਂ ਬਾਅਦ ਬਾਬਾ ਅਮਰ ਸਿੰਘ ਨੂੰ ਜੋ ਸਾਰੀ ਕਾਰਜ ਭਾਗ ਤੋਂ ਸਾਂਭਿਆ ਗਿਆ, ਜਿਹੜਾ ਕਿ ਉਹਨਾਂ ਨੇ ਬਿਨਾਂ ਲਾਲਚ ਤੋਂ ਬਾਖੂਬੀ ਢੰਗ ਦੇ ਨਾਲ ਨਿਭਾਇਆ। ਇਸ ਕਰਕੇ ਜਦੋਂ ਵੀ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਹੋਏ ਸਭਨਾ ਕੀ ਰੇਣਕਾ ਤੋਂ ਆਓ ਹਮਾਰੇ ਪਾਸ ਦੇ ਮਹਾਂਵਾਕ ਅਨੁਸਾਰ ਸਾਰਾ ਕੁਝ ਛੱਡ ਕੇ ਕਰਕੇ ਜਦੋਂ ਬੰਦੇ ਨੇ ਫਿਰ ਗੁਰੂ ਘਰ ਦੀ ਨਿਸ਼ਕਾਮ ਸੇਵਾ ਕੀਤੀ ਆ, ਫਿਰ ਸੰਗਤਾਂ ਮਹਾਰਾਜ ਆਪਣੇ ਆਪ ਉਹਦਾ ਜੈ ਜੈਕਾਰ ਕਰਾ ਦਿੰਦੇ ਆ। ਸੋ ਇਸ ਕਰਕੇ ਵਧੀਆ ਆਪਣਾ ਜੀਵਨ ਬਤੀਤ ਅਖੀਰਲਾ ਸਵਾਸ ਸੇਵਾ ਲਗਾ ਕੇ ਗਏ ਆ। ਉਹ ਸਾਨੂੰ ਵੀ ਇਹੀ ਪ੍ਰੇਰਨਾ ਚਾਹੀਦੀ ਸਾਡੇ ਨੌਜਵਾਨ ਵੀਰਾਂ ਨੂੰ ਕਿ ਉਹਨਾਂ ਨੇ ਆਪਣੀ ਕਿਰਤ ਕਰੀ, ਫੌਜ ਵਿੱਚ ਕਿਰਤ ਕਰੀ, ਫੌਜ ਤੋਂ ਆ ਕੇ ਵੀ ਉਹਨਾਂ ਨੇ ਖੇਤੀ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਨਾ, ਆਪ ਗੁਰੂ ਨਾਨਕ ਪਾਤਸ਼ਾਹ ਨੇ 12 ਸਾਲ ਖੇਤੀ ਕਰੀ, ਕਰਤਾਰਪੁਰ ਖੇਤੀ ਕਰੀ, ਖੇਤੀ ਦੇ ਵਿੱਚ ਆਪਣੀ ਕਿਰਤ ਕਰਕੇ ਨਾਮ ਵੀ ਜਪਦੇ ਰਹੇ, ਬਾਣੀ ਵੀ ਪੜ੍ਹਦੇ ਰਹੇ, ਤੇ ਕਿਉਂ ਗੁਰਦੁਆਰੇ ਵੀ ਨਿਤਨੇਮ ਕਰਦੇ ਰਹੇ। ਤੇ ਦਾਸ ਨੇ ਆਪ ਦੇਖੇ, ਦਾਸ ਇੱਕੋ ਪਿੰਡ ਦੇ ਆ।
ਫਿਰ ਆਪਣੀ ਕਿਰਤ ਵਿੱਚ ਦਸਵੰਧ ਵੀ ਦਿੰਦਾ, ਫਿਰ ਸੇਵਾ ਵਿੱਚ ਆਪਣਾ ਜੀਵਨ ਲਾ ਦਿੱਤਾ। ਇਸ ਕਰਕੇ ਸੁਰਖਰੂ ਹੋ ਕੇ ਗਏ ਆ, ਆਪਣੇ ਜੀਵਨ ਨੂੰ ਸਫਲ ਕਰਕੇ ਗਏ ਆ। ਇਹੀ ਜੀਵਨ ਦਾ ਆਸਰਾ ਹੋਣਾ ਚਾਹੀਦਾ ਵੀ ਘਰ ਦੀ ਕਿਰਤ ਵੀ ਕੀਤੀ ਅਤੇ ਪਰਿਵਾਰ ਦੇ ਵਿੱਚ ਵੀ ਰਹੇ, ਅਤੇ ਉਸ ਤੋਂ ਬਾਅਦ ਜਦੋਂ ਮਹਾਰਾਜ ਨੇ ਡਿਊਟੀ ਲਾ ਤੀ, ਫਿਰ ਇੱਕ ਪਾਸੇ ਹੋ ਕੇ ਗੁਰੂ ਘਰ ਦੀ ਸੇਵਾ ਕੀਤੀ ਆ। ਸੋ ਅੱਜ ਉਹਨਾਂ ਅਸਥ ਪਾਉਣ ਦੇ ਲਈ ਸਿੱਖ ਸੰਗਤਾਂ ਆਈਆਂ ਹਨ। ਸੋ ਦਾਸ ਸਾਰਿਆਂ ਦਾ ਧੰਨਵਾਦੀ ਹੈ, ਰਿਣੀ ਹੈ। ਸੋ ਬਾਬਾ ਸੁਖਪਾਲ ਸਿੰਘ ਜੀ ਜੋ ਆ, ਉਹ ਬੜੀ ਵਧੀਆ ਢੰਗ ਦੇ ਨਾਲ 40 ਸਾਲ ਹੋ ਗਏ ਉਹਨਾਂ ਨੂੰ ਸੇਵਾ ਕਰਦਿਆਂ ਨੂੰ, ਬਹੁਤ ਵਧੀਆ ਢੰਗ ਦੇ ਨਾਲ ਜ਼ਿੰਮੇਵਾਰ ਨੇ। ਹੋਰ ਟਰੱਸਟ ਵੀ ਬਣਿਆ ਹੋਇਆ, ਟਰੱਸਟ ਦੇ ਵੀ ਸਾਰੇ ਮੈਂਬਰ ਵਧੀਆ ਹਨ। ਬੜੀ ਤਰੱਕੀ ਟਰੱਸਟ ਨੇ ਵੀ ਕੀਤੀ ਆ, ਸਾਰੇ ਰਲ ਮਿਲ ਕੇ ਮਦਦ ਕੀਤੀ ਆ। ਕਿਸੇ ਨੇ ਇੱਕ ਪਾਇਆ, ਕਿਸੇ ਨੇ 20 ਪਾਏ, 21 ਬੁਲਾ ਕੇ ਸਭ ਨੇ ਵਧੀਆ ਟਰੱਸਟ ਨੂੰ ਪ੍ਰਬੰਧ ਚਲਾਉਣ ਦੇ ਵਿੱਚ ਸਾਰੇ ਸਹਿਯੋਗ ਦੇ ਰਹੇ ਹਨ। ਸਿੱਖ ਸੰਗਤਾਂ ਬੜੀਆਂ ਸਹਿਯੋਗ ਦੇ ਰਹੇ ਹਨ। ਇਸੇ ਤਰ੍ਹਾਂ ਆਉਣ ਵਾਲੇ ਭਵਿੱਖ ਵਿੱਚ ਵੀ ਜੋ ਹੈ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ। 2 ਤਰੀਕ ਨੂੰ, 3 ਤਰੀਕ ਨੂੰ ਭੋਗ ਹੈ ਜੁਲਾਈ ਨੂੰ। ਸੋ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਤਾਂ ਕਿ ਮਹਾਂਪੁਰਸ਼ਾਂ ਦੇ ਕੀਤੀ ਘਾਲ ਕਮਾਈ ਨੂੰ ਆਪਾਂ ਸਜਦਾ ਕਰ ਸਕੀਏ। ਮੈਂ ਜੀ ਸਟਾਰ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਅੱਜ ਦੀ ਜੋ ਸਾਡੀ ਪ੍ਰੈਸ ਆ, ਸਾਡੇ ਜੋ ਟੈਲੀਵਿਜ਼ਨ ਹਨ, ਸਾਡੇ ਜੋ ਚੈਨਲ ਹਨ, ਇਹਨਾਂ ਦੇ ਰਾਹੀਂ ਸਾਡੇ ਦੁੱਖ ਸੁੱਖ, ਸਾਡੀਆਂ ਜੋ ਡਿਮਾਂਡਾਂ ਹਨ, ਉਹ ਸਾਰੀਆਂ ਬਾਹਰ ਪਹੁੰਚ ਜਾਂਦੀਆਂ ਹਨ। ਕਿਸੇ ਦੀਆਂ ਕਮੀਆਂ, ਕਿਸੇ ਦੀਆਂ ਖੁਸ਼ੀਆਂ, ਕਿਸੇ ਦੀਆਂ ਗਮੀਆਂ ਆ ਸਾਡੀਆਂ ਸਾਡੀਆਂ ਚੈਨਲਾਂ ਦੇ ਨਾਲ ਜੁੜੀਆਂ ਵੀ ਹਨ। ਸਾਡੇ ਭਾਵੇਂ ਹੜ੍ਹਾਂ ਦੀ ਗੱਲ ਹੋਵੇ, ਕਰੋਨਾ ਦੀ ਗੱਲ ਹੋਵੇ, ਜੀ ਸਟਾਰ ਨੇ ਹਰ ਖੇਤਰ 'ਚ ਬਹੁਤ ਵੱਡੀਆਂ ਮੱਲਾਂ ਮਾਰੀਆਂ ਹਨ, ਕਿਉਂਕਿ ਦਾਸ ਕੋਈ ਇਹ ਫਰਜ਼ੀ ਗੱਲਾਂ ਨਹੀਂ ਕਹਿ ਰਿਹਾ, ਸਗੋਂ ਫੀਲਡ ਵਿੱਚ ਜਾ ਕੇ ਦਾਸ ਨੇ ਆਪ ਇਹਨਾਂ ਦੇ ਨਾਲ ਸਾਰਾ ਜੋ ਹੈ ਕਵਰਿੰਗ ਕੀਤੀ ਹੈ। ਸੋ ਮਹਾਰਾਜ ਜੀ ਸਟਾਰ ਨੂੰ ਚੜ੍ਹਦੀ ਕਲਾ ਬਖਸ਼ ਕੇ ਹੋਰ ਉੱਨਤੀ ਤਰੱਕੀਆਂ ਬਖਸ਼ੇ, ਬੱਚਿਆਂ ਨੂੰ ਵੀ ਤਰੱਕੀਆਂ ਬਖਸ਼ੇ, ਜਿਹੜੇ ਕਿ ਬੱਚੇ ਬੜੀ ਇਮਾਨਦਾਰੀ ਦੇ ਨਾਲ ਬੜੇ ਸਿੱਖੀ ਸਰੂਪ 'ਚ ਲੱਗੇ ਹਨ। ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਰਿਜ਼ਕ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਉਹਨਾਂ ਦੇ ਜਿਹੜੇ ਸ਼ਰਧਾ ਦੇ ਫੁੱਲ ਜਿਹੜੇ ਭੇਟ ਕਰਨ ਵਾਸਤੇ ਪਹੁੰਚੇ ਸੀ। ਤੇ ਅੱਜ ਤਕਰੀਬਨ ਭੈਰੋਂ ਮਾਜਰੇ ਤੋਂ ਲੈ ਕੇ ਜਿੰਨੀ ਵੀ ਜਿਹੜੀ ਕਵਰੇਜ ਹੈ, ਜਿਹੜੀ ਮਹਾਂਪੁਰਸ਼ਾਂ ਦੇ ਕਿਰਪਾ ਸਦਕਾ ਜਿਹੜਾ ਇਹ ਹੋਈ ਹੈ। ਤੇ ਅਸੀਂ ਮਹਾਰਾਜ ਅੱਗੇ ਅਪੀਲ ਕਰਾਂਗੇ ਕਿ ਇੱਦਾਂ ਦੀ ਜਿਹੜੀ ਸੇਵਾ ਸੰਗਤਾਂ ਦੇ ਹੋਰ ਚਰਨ ਝਾੜਨ ਦੀ ਜਿਹੜੀ ਆ, ਉਹ ਸਾਨੂੰ ਸਾਡੀ ਝੋਲੀ ਦੇ ਵਿੱਚ ਪਾਵੇ, ਤਾਂ ਕਿ ਅਸੀਂ ਜਿਹੜੀ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ ਬੈਠੀ ਸੰਗਤ ਹੈ ਜਿਹੜੀ ਆ, ਉਹਨਾਂ ਨੂੰ ਇੱਦਾਂ ਦੇ ਮਹਾਂਪੁਰਸ਼ ਜਿਹੜੇ ਪੂਰਨ ਬ੍ਰਹਮ ਗਿਆਨੀ, ਬ੍ਰਹਮ ਗਿਆਨੀ ਆ ਮਹਾਂਪੁਰਸ਼ਾਂ ਦੇ ਜਿਹੜੇ, ਜਿਵੇਂ ਕਿ ਕੀਰਤਨ ਜਥੇ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੁਰਦੁਆਰਾ ਸਾਹਿਬ ਦੀ ਕੋਈ ਖੋਜ ਹੁੰਦੀ ਹੈ ਜਾਂ ਕੋਈ ਇਤਿਹਾਸਿਕ ਗੁਰਦੁਆਰੇ ਹੁੰਦੇ ਆ, ਤਾਂ ਉਹਨਾਂ ਦੀ ਤੁਸੀਂ ਕਵਰੇਜ ਕਰਾਉਣ ਵਾਸਤੇ ਤਾਂ ਵੀ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇੱਕ ਸੋਚ ਹੁੰਦੀ ਹੈ ਵੀ ਕੋਈ ਜਿਹੜੇ ਅਲੋਪ ਹੋ ਚੁੱਕੇ ਗੁਰਦੁਆਰੇ ਹੈ ਜਾਂ ਕਿਸੇ ਵੀ ਹਿਸਟਰੀ ਜਿਹੜੀ ਗੁਰਦੁਆਰਾ ਸਾਹਿਬ ਦੀ ਜਾਂ ਮੰਦਿਰ ਦੀ ਕਿਸੇ ਵੀ, ਤਾਂ ਅਪਾਰ ਅਪਾਰ ਕਿਰਪਾ ਮਾਲਕ ਦੀ ਹੀ ਹੋਣੀ ਚਾਹੀਦੀ ਹੈ, ਉਸ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ। ਸਾਡਾ ਤਾਂ ਉਪਰਾਲਾ ਅੱਜ ਜੀ ਸਟਾਰ ਟੀਮ ਵੱਲੋਂ ਅੱਜ ਜਿਹੜੀ ਸਾਰੀ ਇਸ ਕਵਰੇਜ ਦੀ ਹੈ ਕਰਨ ਦੇ ਕੈਮਰਾਮੈਨ ਅਮਨਦੀਪ ਸਿੰਘ, ਗੁਰਜੀਤ ਸਿੰਘ ਤੇ ਹੋਰ ਜਿਹੜੀ ਸਾਡੀ ਟੀਮ ਹੈ, ਅੱਜ ਪੂਰੀ ਟੀਮ ਨੇ ਮਿਲ ਕੇ ਇਸ ਜਿਹੜਾ ਪੂਰਾ ਸਮਾਗਮ ਹੈ ਅੱਜ ਸਾਨੂੰ ਸੰਗਤਾਂ ਨੂੰ ਦਿਖਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ, ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ STAR TV ਦੇ ਲਈ ਕਿਰਪਾਲ ਸਿੰਘ ਲੋਹਗੜ੍ਹ।